ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ ਜੋ ਇਹ ਤਸਵੀਰਾਂ, ਇਹ ਬਠਿੰਡਾ ਜ਼ਿਲ੍ਹੇ ਦੇ ਪਿੰਡ ਜੇਠੂਕੇ ਦੀਆਂ ਹਨ, ਜਿੱਥੇ ਲਸਾੜਾ ਡਰੇਨ ਓਵਰਫਲੋ ਹੋਣ ਕਰਕੇ ਜਿਹੜਾ ਪਿੰਡ ਦੇ ਦੋ ਰਸਤੇ ਨੇ ਨੈਸ਼ਨਲ ਹਾਈਵੇ ਨਾਲ ਜੋੜਨ ਵਾਲੇ, ਦੋਨੇ ਦੇ ਦੋਨੇ ਹੀ ਬੰਦ ਹੋ ਚੁੱਕੇ ਹਨ, ਕਿਉਂਕਿ ਲਸਾੜਾ ਡਰੇਨ ਓਵਰਫਲੋ ਚੱਲ ਰਹੀ ਹੈ ਔਰ ਪਿੰਡ ਨਾਲ ਜੋੜਨ ਵਾਲੇ ਦੋਨਾਂ ਰਸਤਿਆਂ ਦੇ ਉੱਪਰ ਬਣੇ ਪੁਲ, ਜਿਨ੍ਹਾਂ 'ਚ ਇੱਕ ਪੁਲ ਪੂਰੀ ਤਰ੍ਹਾਂ ਟੁੱਟ ਗਿਆ ਹੈ, ਦੂਸਰਾ ਓਵਰਫਲੋ ਹੋਣ ਕਰਕੇ ਪੁਲ ਦਿਖਾਈ ਨਹੀਂ ਦੇ ਰਿਹਾ, ਜਿਸ ਨਾਲ ਪਿੰਡ ਦਾ ਰਸਤਾ ਬੰਦ ਹੋ ਚੁੱਕਾ ਹੈ। ਹੁਣ ਇਸ ਪਿੰਡ ਵਿੱਚ ਜਾਣ ਲਈ ਦੂਸਰੇ ਪਿੰਡ ਗਿੱਲ ਕਲਾਂ, ਕਰਾੜ ਵਾਲੇ ਵਗੈਰਾ ਦਾ ਸਹਾਰਾ ਲੈਣਾ ਪੈਂਦਾ ਹੈ। ਜੇਠੂਕੇ ਪਿੰਡ ਕਰੀਬ 2500 ਏਕੜ ਜ਼ਮੀਨ ਵਾਲੇ ਇਸ ਪਿੰਡ ਤੇ 2500 ਹੀ ਵੋਟਾਂ ਵਾਲੇ ਇਸ ਪਿੰਡ ਦੇ ਵਿੱਚ ਲਸਾੜਾ ਡਰੇਨ ਦਾ ਪਾਣੀ ਖਤਰੇ ਦੇ ਨਿਸ਼ਾਨ ਤੇ ਚੱਲ ਰਿਹਾ ਹੈ। ਬੇਸ਼ੱਕ ਪਿੰਡ ਅਤੇ ਡਰੇਨ ਦੇ ਵਿਚਕਾਰ ਬਠਿੰਡਾ ਅੰਬਾਲਾ ਰੇਲਵੇ ਲਾਈਨ ਚੱਲਦੀ ਹੈ, ਜੋ ਕਿ ਪਿੰਡ ਤੇ ਡਰੇਨ ਦੇ ਵਿੱਚ ਇੱਕ ਬੰਨ੍ਹ ਦਾ ਕੰਮ ਕਰ ਰਹੀ ਹੈ, ਪਰ ਫਿਰ ਵੀ ਪਿੰਡ ਦੇ ਕੁਛ ਹਿੱਸੇ ਜਿਹੜੇ ਨੀਵੇਂ ਹਨ, ਉਹਨਾਂ ਵਿੱਚ ਪਾਣੀ ਜਾ ਚੁੱਕਾ ਹੈ। ਖੇਤਾਂ ਵਿੱਚ ਇਹ ਪਾਣੀ ਨੇ ਆਪਣਾ ਨੁਕਸਾਨ ਪਹੁੰਚਾਉਣਾ ਸ਼ੁਰੂ ਕਰ ਦਿੱਤਾ ਹੈ। ਪਿੰਡ ਵਾਲੇ ਇਸ ਗੱਲ ਨੂੰ ਲੈ ਕੇ ਚਿੰਤਾ ਜ਼ਾਹਰ ਕਰ ਰਹੇ ਹਨ ਵੀ ਕਿਸ ਤਰ੍ਹਾਂ ਇਸ ਤੋਂ ਨਿਜਾਤ ਪਾਇਆ ਜਾਵੇ। ਪਿੰਡ ਵਾਲਿਆਂ ਨੇ ਦੱਸਿਆ ਕਿ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਮੀਂਹ ਇਸੇ ਤਰ੍ਹਾਂ ਹੀ ਪੈਂਦਾ ਰਿਹਾ ਤਾਂ ਪਿੰਡ ਵਿੱਚ ਵੀ ਭਾਰੀ ਨੁਕਸਾਨ ਹੋ ਸਕਦਾ ਹੈ।
ਕੌਰ ਸਿੰਘ।
ਅੱਛਾ, ਮੈਂਬਰ। ਕੀ ਹੋਇਆ ਇਸ ਪਿੰਡ ਦੇ ਵਿੱਚ? ਕੀ ਹਾਲਾਤ ਕੀ ਹੈ ਜੀ?
ਹਾਲਾਤ ਤਾਂ ਹੁਣ ਤੁਹਾਨੂੰ ਦੱਸੀ ਜਾਂਦੇ ਆ ਜੀ, ਬਹੁਤ ਮੁਸ਼ਕਲ ਆ ਜੀ। ਚਾਰ ਚੁਫੇਰਾ ਰਸਤਾ ਬੰਦ ਹੋਇਆ ਪਿਆ, ਕੋਈ ਰਾਹ ਨਹੀਂ।
ਇਹ ਜਿਹੜੇ ਦੋਨੇ ਰਸਤੇ ਆ, ਇਹ ਪੁਲੀਆਂ ਢਾਈਆਂ ਵੀ ਆ ਕਿ ਪਾਣੀ ਓਵਰਫਲੋ?
ਇੱਕ ਪਾਸੇ ਓਵਰਫਲੋ, ਪਾਣੀ ਓਵਰਫਲੋ ਵੀ ਹੈ, ਇੱਕ ਪਾਸੋਂ ਜਮਾ ਢਹਿ ਗਈ।
ਇੱਕ ਪਾਸਾ ਢਹਿ ਗਿਆ ਪੁਲ।
ਹਾਂ, ਤੇ ਇਹਦੀ ਖਾਤਰ, ਬਣਾਉਣ ਦੀ ਖਾਤਰ ਅਸੀਂ ਬਹੁਤ ਵਾਰੀ ਜਾ ਆਏ। ਮੈਂ ਖੁਦ ਪੰਚਾਇਤ ਮੈਂਬਰ ਵੀ, ਪਿਛਲੇ ਸਾਲਾਂ 'ਚ ਅਸੀਂ ਬਹੁਤ ਵਾਰੀ ਜਾ ਆਏ, ਪਰ ਸਾਡੇ ਇੱਥੇ ਕਿਸੇ ਨੇ ਸਾਡੀ ਬਾਤ ਨਹੀਂ ਸੁਣੀ।
ਫਸਲਾਂ ਦੀ ਕੀ ਹਾਲਾਤ ਹੈ ਇੱਥੇ?
ਬਹੁਤ ਮੰਦੀ ਆ ਜੀ, ਜਿੰਨੀ ਵੀ ਕਹਿ ਲਈਏ ਉਨੀ ਮੰਦੀ ਆ।
ਡੁੱਬੀ ਪਈ ਹੈ।
ਸਾਰੀ ਫਸਲ ਡੁੱਬੀ ਪਈ ਆ।
ਜਿੰਨਾ ਰਕਬਾ ਏਰੀਆ ਸਾਰਾ ਪਿੰਡ।
ਆਪਣਾ ਕੀ ਨਾਮ?
ਬਲਜੀਤ ਸਿੰਘ ਜੀ।
ਕਿੰਨਾ ਰਕਬਾ ਪਿੰਡ ਦਾ?
2500 ਏਕੜ।
ਤੇ ਆਬਾਦੀ ਕਿੰਨੀ ਹੈ ਜੀ ਇੱਥੇ?
ਜੀ 2400।
2400।
ਤੇ ਕੀ ਹਾਲਾਤ ਨੇ ਹੁਣ ਤੇ ਕੀ ਪ੍ਰਬੰਧ ਕਰ ਰਹੇ ਹੋ?
ਪ੍ਰਬੰਧ ਕੋਈ ਨਹੀਂ ਜੀ ਕਰਿਆ, ਬਸ ਬੈਠੇ ਦੇਖੀ ਜਾਂਦੇ ਆ।
ਕੋਈ ਪਿੰਡ ਲੈਵਲ ਤੇ ਤੁਸੀਂ ਕੋਈ ਕਰ ਰਹੇ ਹੋ ਜਾਂ ਪ੍ਰਸ਼ਾਸਨਿਕ ਕੋਈ ਆਇਆ ਹੋਵੇ?
ਪ੍ਰਸ਼ਾਸਨ ਵਾਲੇ ਆਏ ਸੀ ਇੱਕ ਦਿਨ ਜੀ, ਕੁਛ ਨਹੀਂ, ਕੋਈ ਗੱਲਬਾਤ ਨਹੀਂ ਕਰੀ ਹੈ। ਹਾਂ, ਉਹ ਕਹਿੰਦੇ ਵੀ ਜੇ ਕਿਸੇ ਦਾ ਨੁਕਸਾਨ ਹੋਇਆ ਤਾਂ ਸਾਨੂੰ ਦੱਸਿਓ। ਤੁਹਾਨੂੰ ਹੁਣ ਕੀ ਦੱਸਾਂਗੇ, ਨੁਕਸਾਨ ਤਾਂ ਹੋਇਆ ਹੀ ਹੋਇਆ। ਹਾਂ, ਪ੍ਰਸ਼ਾਸਨ ਤਾਂ ਆ ਕੇ ਗਿਆ ਗਾ।
ਨੁਕਸਾਨ ਦਾ ਤਾਂ
ਕੋਈ ਮਦਦ ਨਹੀਂ ਜੀ। ਆ ਬੈਠੇ ਆ ਪੰਚਾਇਤ ਮੈਂਬਰ ਬੈਠੇ ਆ, ਸਰਪੰਚ ਬੈਠਾ ਹੈ।
ਕਿਸੇ ਅਫਸਰ ਨੇ ਸਾਡੀ ਬਾਤ ਨਹੀਂ ਪੁੱਛੀ।
ਨਾਲੇ
ਸਾਰਿਆਂ ਕੋਲੇ ਗੇੜੇ ਗੇੜੇ ਜਾ।
ਸਾਨੂੰ ਸਮਾਨ ਕੋਈ ਬਾਤ ਨਹੀਂ ਦਿੱਤੀ ਹੈ
ਨਾ ਜੀ, ਕੋਈ ਨਹੀਂ।
ਉਸ ਨੇ ਕਿਹਾ ਜੇ ਕੋਈ ਕਰਦਾ ਤਾਂ ਆਪੋ ਆਪਦੇ ਨਾਲ ਲੱਗਦੇ ਕੋਈ
ਭਰਾ ਇੱਕ ਦੂਜੇ ਦੀ
ਮਦਦ ਕਰਦੇ ਆ। ਆ ਸੜਕ ਪੱਟ ਕੇ ਕੱਢਿਆ ਪਾਣੀ ਜੀ।
ਮਤਲਬ ਸਮੱਸਿਆ ਨੂੰ ਲੈ ਕੇ ਆਪਾਂ ਡੀਸੀ ਮੰਤੇ ਤੱਕ ਵੀ ਪਹੁੰਚ ਕੀਤੀ ਹੈ, ਪਰ ਕਿਸੇ ਨੇ ਸੁਣਵਾਈ ਨਹੀਂ ਕੀਤੀ ਹੈ।
ਹਾਂਜੀ।
ਪਹਿਲਾਂ ਕਦੋਂ ਆਇਆ ਸੀ ਪਿੰਡ 'ਚ ਪਾਣੀ ਆਇਆ ਹੋਵੇ ਜੀ?
ਪਹਿਲਾਂ 88 ਚ ਆਇਆ ਜੀ।
88 ਚ ਆਇਆ।
ਉਹਦੇ ਬਾਅਦ ਆਇਆ ਸੀ।
ਉਦੋਂ ਵੀ ਇੰਨੇ ਹੀ ਸੀ।
ਹਾਲ ਸੀ।
ਉਦੋਂ ਵੀ ਵੱਧ ਗਿਆ।
ਉਦੋਂ ਵੱਧ ਗਿਆ, ਹੁਣ ਜ਼ਿਆਦੇ ਆ ਜੀ।
ਜ਼ਿਆਦਾ ਹੋ ਗਿਆ।
ਐਤਕੀ ਫੇਰ ਵਾਧਾ ਹੋ ਗਿਆ, ਐਤਕੀ ਫੇਰ ਪੈ ਮਰਜ਼ੀ।